ਆਪ ਨਾ ਬੈਠ ਜਾਓ ਸਰ।
ਮੋਟਰ ਮੋਟਰ ਵੀ ਚੱਕ ਲੈਂਦਾ।
ਸਹੀ ਗੱਲ ਆ, ਸਹੀ ਗੱਲ ਆ ਕਰੀ ਜਾਂਦਾ।
ਕੋਈ ਗੱਲ
ਇਹ ਰੇੜੀ ਚ ਮਾਰ ਗਿਆ ਪਹਿਲਾਂ ਵੀ।
ਨਹੀਂ ਆ ਜਿਹੜਾ ਨੁਕਸਾਨ ਕਰਤਾ ਤੂੰ ਇੰਨਾ ਕੁਛ ਨਾਲੇ ਭੈਣ ਚੋ।
ਇਹ ਆਣਾ ਬਣਾ ਵੀਡੀਓ ਬਣਾ
ਹੈਂ ਕਿਉਂ
ਦਾਰੂ ਪੀਤੀ ਹੋਈ ਦਾਰੂ ਪੀਤੀ
ਬਾਂਹ ਦਾ ਠੀਕ ਹੈ ਹੋਰ ਹੁਣ ਭਰਾ ਬਣ ਕੇ
ਇੱਧਰੋਂ ਦੀ ਇੱਧਰੋਂ ਦੀ
ਦਾਰੂ ਵੀ ਪੀਤੀ ਵੀ ਆ
ਮੇਰਾ
ਜਮਾ ਮੋਢਾ ਲੈ ਗਿਆ
ਨਸ਼ਾ ਕੀਤਾ ਪਿਆ ਹੋਊ ਯਾਰ
ਭਾਈ ਨਹੀਂ ਹੈਗਾ ਹੈ ਮੇਰਾ ਭਾਈ ਨਹੀਂ ਤੂੰ
ਯਾਰ ਕੀ ਕਰਦਾ ਦੂਜੇ ਪਾਸੇ ਆ ਕੇ ਮਾਰੀ ਦੂਜੇ ਪਾਸੇ ਆ ਕੇ ਮਾਰੀ ਗੱਡੀ
ਭਾਈ ਤੇਰਾ ਕਾਹਦਾ ਮੈਂ?
ਉਹ ਤਾਂ ਬਾਅਦ ਚ ਪਤਾ ਲੱਗੂ।
ਤੈਨੂੰ ਪਤਾ ਲੱਗਦਾ ਨਹੀਂ ਤੈਨੂੰ ਹੁਣ?
ਲੱਗਣਾ ਕਾਹਦਾ ਪਤਾ
ਬਾਂਹ ਟੁੱਟ ਗਈ ਤੈਨੂੰ ਪਤਾ ਲੱਗਦਾ ਨਹੀਂ?
ਇਹਨੂੰ ਕਾਹਦਾ ਪਤਾ ਲੱਗਿਆ
ਆਹ ਨੁਕਸਾਨ ਕਰਤਾ ਦੇਖ ਇੱਧਰ।
ਹੁਣ ਕਿੱਥੇ ਪਤਾ ਲੱਗੂ ਭੈਣ ਦੇ ਜਦੋਂ ਉਦੋਂ ਪਤਾ ਲੱਗੂਗਾ।
ਇਹਨੂੰ ਕੀ ਪਤਾ ਗਾ ਉਹ ਕਿਹਦੀ ਗੱਡੀ ਆ ਦੂਜੀ
ਹਾਂ ਭਰਾ ਬਣ ਕੇ ਗਈ ਇੱਥੇ ਵਾਲੇ ਦੇ ਧੰਦੋ ਚੋਤੀ ਸਾਰੇ ਕਰਦੀ।
ਹੋਰ
ਉਹ ਬਾਈ ਥੱਲੇ ਆ ਜਾਣੇ ਸੀ ਕੋਈ ਉਹ ਬਚ ਗਏ।
ਇੱਥੇ ਤੂੰ ਲੋਕ ਮਾਰਦੇ, ਜਵਾਕ ਮਾਰਦੇ, ਦਾਰੂ ਘੱਟ ਪੀ ਲਿਆ ਕਰ। ਲਾਇਸੈਂਸ ਹੈਗਾ ਤੇਰੇ ਕੋਲੇ?
ਕੀ ਬ੍ਰੇਕ ਦੀ
ਲਾਇਸੈਂਸ ਕੱਢ ਤੇਰਾ ਪਹਿਲਾਂ।
ਕਿੱਥੋਂ ਦਾ ਤੂੰ, ਕਿਹੜਾ ਪਿੰਡ ਆ ਤੇਰਾ ਹੈ
ਆਇਆ ਜੀ
ਨਹੀਂ ਲੋਕ ਨਹੀਂ
ਲੋਕਲ ਬੱਸ ਅੱਡੇ
ਲੋਕਲ ਆ ਓਏ
ਕਿੱਥੇ ਰਹਿਣਾ?
ਕੋਲੋਂ ਆ।
ਬਰਨਾਲੇ ਦਾ ਹੀ ਆ।
ਲੈ ਕਿਸੇ ਦਾ ਨੰਬਰ ਦੇ ਆਪਦੇ ਪਰਿਵਾਰ ਦੇ ਮੈਂਬਰ ਦਾ
ਲਾਇਸੈਂਸ ਕੱਢ ਪਹਿਲਾਂ ਲਾਇਸੈਂਸ ਦਿਖਾ ਤੇਰੇ ਕੋਲੇ
ਫੋਨ ਕਿੱਧਰ ਹੈ ਇਹਦਾ
ਆਪਦੇ ਪਰਿਵਾਰ ਦੇ ਮੈਂਬਰ ਦਾ ਨੰਬਰ ਦੇ ਕਿਸੇ ਦਾ।
ਕਿਹਦੇ ਲੱਗਿਆ ਹੋਇਆ ਇਹ?
ਹਾਂ ਜੀ
ਲੈ ਗਿਆ
ਕਿਹਦੇ ਲੱਗਿਆ ਪੀਣੇ ਹੋਏ ਘਰੇ ਬਹਿ ਕੇ ਪੀ ਲਿਆ ਕਰੋ ਕਿਹਦੇ ਲੱਗਿਆ ਹੋਇਆ ਪੀ ਕੇ
ਹੈਂ, ਆ ਰਿਹਾ
ਮੌਕੇ ਹੀ ਆ ਇਹ।
ਆ ਲਾਈਟਾਂ ਬੰਦ ਕਰ
ਸਾਡੇ ਮੋਟਰਸਾਈਕਲ ਤੇ ਵਧੀਆ ਲੈ ਗਿਆ
ਭੈਣ ਦੀ ਲੰਨ
ਫੋਨ ਇਹਦਾ ਘਰਦਿਆਂ ਨੂੰ ਤਾਂ ਫੋਨ ਲਾ ਦਿੰਦੇ ਇਹਨਾਂ ਤੋਂ
ਇਹਦਾ ਫੋਨ ਲੈ ਬੰਦੀ ਕਿੱਧਰ ਗਈ ਓਏ?
ਇਹਦਾ ਲਾਇਸੈਂਸ ਕਿੱਥੇ ਹੈ? ਇਹਦੀ ਬਾਂਹ ਟੁੱਟ ਗਈ।
ਬਾਈ ਵਿਆਹ ਬਾਂਹ ਟੁੱਟੀ ਵਿਆਹ
ਐ ਅਗਲੇ ਦਾ ਮਾਰਦਾ ਹੀ ਨਾ ਜੇ ਕੋਈ ਹੋਰ ਹੁੰਦਾ ਟੂ ਵੀਲਰ ਵਾਲਾ।
ਆ ਜੀ ਸ਼ਰਮਾ ਜੀ ਲਾਉਂਗੇ ਖਬਰ ਸਵੇਰ ਨੂੰ ਕਿਵੇਂ ਹੋ ਠੀਕ ਹੋ ਕੋਈ ਲੋੜ ਆ ਦੱਸੋ।
ਹਾਂ ਹਾਂਜੀ ਕੀ ਹਾਲ ਆ ਉਹੀ ਕਵਰੇਜ ਕਰ ਰਹੇ ਆ। ਠੀਕ ਠਾਕ ਸਰ ਸੁਣਾਓ ਜੀ ਨਾ ਨਾ ਵਾ thank you ਉਹ ਤਾਂ ਮੈਂ ਤਾਂ ਆਪ ਜਾਂਦਾ ਸੀ, ਦੇਖਿਆ ਇੱਥੋਂ
ਅਮਾ ਭੇਜਾਂ ਕੋਈ ਕੋਈ ਫੜ ਭੇਜਣਾ ਦੱਸੋ
ਕਰਤਾ ਫੋਨ ਜੀ। ਅੱਛਾ, ਹੋਰ ਸੁਣਾਓ ਵੀਰੇ, ਠੀਕ ਹੋ ਹੋਰ ਸੇ ਵਾਹ thank you ਵੀਰੇ ਹੋਰ ਘਰ ਪਰਿਵਾਰ ਠੀਕ ਆ ਨਹੀਂ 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 ਹੋਰ ਜੀ।
ਬਸ ਠੀਕ ਹੈ ਠੀਕ ਹੈ ਜੇ ਲੋੜ ਆ ਤਾਂ ਦੱਸ ਦੇ ਓਕੇ ਬਾਈ ਆਪਣੇ ਤਾਂ ਨਹੀਂ ਬੰਦੇ।
ਨਹੀਂ ਵਿਆਹ ਕੀਤਾ ਕੀ ਆ ਤੂੰ ਵਧੀਆ ਵਧੀਆ ਕਰੀ ਜਾਂਦਾ ਵੀਰੇ
ਦੂਜਾ
ਹਾਂ ਵਧੀਆ ਲੱਗਿਆ।